ਇਹ ਜਿਹੜੇ ਨਜਾਇਜ਼ ਰਿਸ਼ਤੇ ਹੁੰਦੇ ਆ, ਇਹ ਵੀ ਕਿਸੇ ਨਸ਼ੇ ਵਾਂਗ ਹੀ ਹੁੰਦੇ ਆ। ਜਦੋਂ ਬੰਦਾ ਤੜਫਦਾ ਕਿ ਯਾਰ ਮੈਂ ਤਾਂ ਇਸ ਸ਼ਖਸ ਦੇ ਨਾਲ ਹੀ ਜ਼ਿੰਦਗੀ ਬਿਤਾਉਣੀ ਆ, ਮੈਂ ਇਹਦੇ ਬਗੈਰ ਰਹਿ ਨਹੀਂ ਸਕਦਾ, ਮੇਰੀ ਜਿਹੜੀ ਜਾਨ ਨਿਕਲ ਜਾਏਗੀ ਜੇ ਇਹ ਸ਼ਖਸ ਮੇਰੀ ਜ਼ਿੰਦਗੀ ਦੇ ਵਿੱਚ ਨਾ ਆਇਆ, ਤਾਂ ਬੰਦਾ ਕਿਸੇ ਵੇਲੇ ਅਜਿਹੇ ਕਦਮ ਚੁੱਕਦਾ ਕਿ ਜਿਹੜੇ ਬਾਅਦ ਚੋਂ ਜਿਹੜੇ ਆ ਉਹ ਉਹਨੂੰ ਸਲਾਖਾਂ ਦੇ ਪਿੱਛੇ ਲੈ ਜਾਂਦੇ ਆ, ਉਹਨੂੰ ਜੇਲ੍ਹ ਹੁੰਦੀ ਆ ਔਰ ਉਹਨੂੰ ਕਾਲ ਕੋਠੜੀ ਜਿਹੜੀ ਆ ਉਹ ਕੱਟਣੀ ਪੈਂਦੀ ਆ। ਹੁਣ ਆਹ ਤੁਸੀਂ ਪਹਿਲਾਂ ਵੀਡੀਓ ਦੇਖੋ।
ਉਹ ਬਹੁ ਮਿਲਿਆ ਕਿੱਥੇ ਸੀ ਤੈਨੂੰ ਉਹ?
ਉਹ ਬੱਸਾਂ ਲਾਗੇ।
ਬੱਸਾਂ ਲਾਗੋਂ ਮਿਲਿਆ ਸੀ? ਆਹਾ, ਤੇ ਅੱਛਾ, ਉੱਥੋਂ ਮਿਲ ਕੇ ਤੇ ਮੁੜ ਕੇ ਤੁਸੀਂ ਉਹਦੇ ਨਾਲ ਆਏ ਇੱਥੇ? ਤੁਸੀਂ ਕਾਹਤੇ ਆਏ ਜੇ?
ਤੁਰ ਕੇ।
ਤੁਰ ਕੇ ਆਏ ਜੇ ਸਾਰੇ ਜਣੇ, ਤਿੰਨੇ ਜਣੇ? ਅੱਛਾ, ਠੀਕ ਆ। ਨਹੀਂ, ਤੈਨੂੰ ਕੀ ਕਹਿ ਕੇ ਗਈ? ਅਸੀਂ ਲੋਹਾਂ ਤੇ ਸੇਵਾ ਕਰਨ ਗਈ ਮੰਮੀ ਤੇਰੀ। ਅੱਛਾ, ਤੇ ਤੂੰ ਵੇਖ ਕੇ ਆਇਆ ਥੱਲੇ, ਉੱਥੇ ਹੈਗੇ ਨਹੀਂ ਨਾ ਉਹ?
ਉਹ ਦੇਖੋ ਚੱਲਣ ਦੀ।
ਵੇਖ ਕੇ ਆਇਆ ਜਾ ਕੇ?
ਇਸ ਵੀਡੀਓ ਦੇ ਵਿੱਚ ਜਿਹੜਾ ਬੱਚਾ ਉਹ ਇਹ ਗੱਲ ਕਹਿ ਰਿਹਾ ਕਿ ਮੈਨੂੰ ਇੱਥੇ ਮੇਰੇ ਮੰਮੀ ਛੱਡ ਕੇ ਗਏ ਆ ਔਰ ਦੱਸਦਾ ਪਿਆ ਕਿ ਮੇਰੇ ਮੰਮੀ ਦੇ ਨਾਲ ਇੱਕ ਹੋਰ ਸ਼ਖਸ ਸੀਗਾ। ਦਰਅਸਲ ਕਹਾਣੀ ਸ਼ੁਰੂ ਹੁੰਦੀ ਹੈ ਦਸ ਫਰਵਰੀ ਨੂੰ। ਦਸ ਫਰਵਰੀ ਵਾਲੇ ਦਿਨ ਅਮਨਦੀਪ ਕੌਰ ਆਪਣੇ ਬੇਟੇ ਗੁਰਮਿਲਾਪ ਸਿੰਘ ਨੂੰ ਘਰੋਂ ਇਹ ਕਹਿ ਕੇ ਲੈ ਕੇ ਆਉਂਦੀ ਹੈ ਕਿ ਆ ਤੈਨੂੰ ਦਰਬਾਰ ਸਾਹਿਬ ਮੱਥਾ ਟਿਕਾ ਕੇ ਲਿਆਵਾਂ। ਇਸੇ ਦੌਰਾਨ ਉਹਨਾਂ ਦੇ ਨਾਲ ਇੱਕ ਹੋਰ ਸ਼ਖਸ ਹੁੰਦਾ ਜਿਹਦਾ ਨਾਂ ਹੈ ਗੁਰਸੇਵਕ ਸਿੰਘ। ਹੁਣ ਇਹ ਜਿਹੜਾ ਗੁਰਸੇਵਕ ਸਿੰਘ ਹੈ, ਇਹ ਪਿੰਡ ਵਾੜਾ ਸ਼ੇਰ ਸਿੰਘ ਵਾਲਾ ਦਾ ਰਹਿਣ ਵਾਲਾ, ਜਿਹੜਾ ਕਿ ਅਮਨਦੀਪ ਦੇ ਸਹੁਰੇ ਪਿੰਡ ਮਹਿਮੂਦਪੁਰ ਦੇ ਬਿਲਕੁਲ ਲਾਗੇ ਹੀ ਹੈ। ਔਰ ਇਹ ਜਿਹੜੀ ਅਮਨਦੀਪ ਕੌਰ ਹੈ, ਇਹ ਸਿਲਾਈ ਕਢਾਈ ਦਾ ਕੰਮ ਕਰਦੀ ਹੈ ਔਰ ਇਹਦਾ ਜਿਹੜਾ ਪਤੀ ਹੈ ਰਾਜਪਾਲ ਸਿੰਘ, ਮਹਿਮੂਦਪੁਰ ਦਾ ਰਹਿਣ ਵਾਲਾ, ਉਮਰ ਉਹਦੀ ਤੀਹ ਸਾਲ ਹੈ, ਉਹ ਖੇਤੀਬਾੜੀ ਕਰਦਾ। ਜਦੋਂ ਇਹ ਸਿਲਾਈ ਕਢਾਈ ਦਾ ਕੰਮ ਕਰਦੀ ਸੀ ਤਾਂ ਇਸੇ ਦੌਰਾਨ ਜਿਹੜਾ ਗੁਰਸੇਵਕ ਸਿੰਘ ਦੇ ਨਾਲ ਇਹਦੇ ਇਲਿਸਿਟ ਰਿਲੇਸ਼ਨ ਬਣ ਜਾਂਦੇ ਆ। ਔਰ ਅਮਨਦੀਪ ਦਾ ਤੇ ਰਾਜਪਾਲ ਦਾ ਜਿਹੜਾ ਵਿਆਹ ਹੈ, ਇਹ ਵੀਹ ਸੌ ਤੇਰਾਂ ਦੇ ਵਿੱਚ ਹੋਇਆ ਸੀਗਾ, ਅਰੇਂਜ ਮੈਰਿਜ ਸੀਗੀ। ਅਮਨਦੀਪ ਕੌਰ ਅਟਾਰੀ ਦੇ ਲਾਗੇ ਪਿੰਡ ਖਾਰਾ, ਉੱਥੋਂ ਦੀ ਰਹਿਣ ਵਾਲੀ ਹੈ। ਜਦੋਂ ਰਾਜਪਾਲ ਨੂੰ ਪਤਾ ਲੱਗਦਾ ਕਿ ਮੇਰੀ ਪਤਨੀ ਦੇ ਸੰਬੰਧ ਬਣ ਗਏ ਕਿਸੇ ਦੇ ਨਾਲ, ਤਾਂ ਰਾਜਪਾਲ ਡਰਦਾ ਵੀ ਬਹੁਤ ਬਦਨਾਮੀ ਹੋਏਗੀ। ਇਹਨੇ ਕਈ ਵਾਰ ਆਪਣੀ ਵਾਈਫ ਅਮਨਦੀਪ ਕੌਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੈਨੂੰ ਇਹ ਜਿਹੜੇ ਰਿਸ਼ਤੇ ਆ ਇਹ ਤੋੜ ਦੇਣੇ ਚਾਹੀਦੇ ਆ, ਛੱਡ ਦੇਣੇ ਚਾਹੀਦੇ ਆ, ਚੰਗੇ ਨਹੀਂ ਲੱਗੀਦਾ, ਪਿੰਡ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ। ਪਰ ਅਮਨਦੀਪ ਕੌਰ ਦੇ ਉੱਤੇ ਤਾਂ ਕੋਈ ਨਸ਼ਾ ਸਵਾਰ ਹੋ ਗਿਆ ਸੀ ਵੀ ਮੈਂ ਤਾਂ ਜਿਹੜੀ ਬਾਕੀ ਜ਼ਿੰਦਗੀ ਆ ਉਹ ਗੁਰਸੇਵਕ ਸਿੰਘ ਦੇ ਨਾਲ ਹੀ ਕੱਟਣੀ ਆ। ਰਾਜਪਾਲ ਸਿਆਣਾ ਬੰਦਾ ਸੀ, ਉਹਨੇ ਆਪਣੀ ਵਾਈਫ ਦਾ ਧਿਆਨ ਹੋਰ ਲਾਉਣ ਵਾਸਤੇ ਉਹਨੇ ਇਹਨੂੰ ਇੱਕ ਦੁਕਾਨ ਖੋਲ੍ਹ ਕੇ ਦਿੱਤੀ, ਬੁਟੀਕ ਖੋਲ੍ਹ ਕੇ ਦਿੱਤਾ ਪਿੰਡ ਅਮਰਕੋਟ ਦੇ ਵਿੱਚ ਕਿ ਇਹਦਾ ਧਿਆਨ ਹੋਰ ਥਾਂ ਲੱਗੇਗਾ, ਲੋਕ ਜਿਹੜੇ ਆ ਇਹਦੇ ਕੋਲੋਂ ਸਿਲਾਈ ਕਢਾਈ ਦਾ ਕੰਮ ਕਰਾਉਣ ਆਉਣਗੇ, ਇਹ ਬਿਜ਼ੀ ਰਹੇਗੀ ਤਾਂ ਇਹਦਾ ਜਿਹੜਾ ਖਹਿੜਾ ਵਾ ਉਹ ਗੁਰਸੇਵਕ ਤੋਂ ਛੁੱਟ ਜਾਏਗਾ। ਪਰ ਇਹਦੇ ਉਲਟ ਹੁੰਦਾ ਕੀ ਆ, ਗੁਰਸੇਵਕ ਸਿੰਘ ਸਾਰਾ ਦਿਨ ਇਹਦੀ ਦੁਕਾਨ ਤੇ ਹੀ ਬੈਠਾ ਰਹਿੰਦਾ, ਜਿਸ ਤੋਂ ਰਾਜਪਾਲ ਹੋਰ ਖਫਾ ਹੁੰਦਾ, ਇਹਨਾਂ ਦੇ ਘਰ ਕਲੇਸ਼ ਜਿਹੜਾ ਉਹ ਵੱਧ ਜਾਂਦਾ ਔਰ ਆਖਰ ਦਸ ਫਰਵਰੀ ਆ ਜਾਂਦੀ ਹੈ। ਜਦੋਂ ਦਸ ਫਰਵਰੀ ਵਾਲੇ ਦਿਨ ਅਮਨਦੀਪ ਕੌਰ ਆਪਣੇ ਬੇਟੇ ਗੁਰਮਿਲਾਪ ਨੂੰ ਲੈ ਕੇ, ਜਿਹਦੀ ਉਮਰ ਮਹਿਜ਼ ਅੱਠ ਨੌ ਸਾਲ ਹੈ, ਤੇ ਗੁਰਸੇਵਕ ਸਿੰਘ ਦੇ ਨਾਲ ਅੰਮ੍ਰਿਤਸਰ ਆ ਜਾਂਦੀ ਹੈ, ਦਰਬਾਰ ਸਾਹਿਬ ਪਹੁੰਚਦੇ ਆ ਔਰ ਆਪਣੇ ਬੇਟੇ ਨੂੰ, ਆਪਣੇ ਢਿੱਡੋਂ ਜੰਮੇ ਮੁੰਡੇ ਨੂੰ ਉੱਥੇ ਰੁਲ ਰੁਲਣ ਵਾਸਤੇ ਛੱਡ ਜਾਂਦੀ ਆ ਵੀ ਤੂੰ ਇੱਥੇ ਬੈਠ, ਮੈਂ ਜਰਾ ਦਸ ਮਿੰਟ ਸੇਵਾ ਕਰਕੇ ਆਉਣੀ ਆ। ਤੇ ਜਦੋਂ ਕਰੀਬ ਤਿੰਨ ਘੰਟੇ ਬੀਤ ਜਾਂਦੇ ਆ, ਉਹ ਨਹੀਂ ਆਉਂਦੀ, ਤਾਂ ਬੱਚਾ ਰੋਣ ਲੱਗ ਪੈਂਦਾ। ਉੱਥੇ ਖੜ੍ਹੇ ਜਿਹੜੇ ਸੇਵਾਦਾਰ ਆ ਉਹ ਇਹਦਾ ਵੀਡੀਓ ਬਣਾ ਕੇ ਜਦੋਂ ਵਾਇਰਲ ਕਰਦੇ ਆ ਤਾਂ ਤੁਸੀਂ ਕਿਸਮਤ ਦੇਖੋ, ਸਬੱਬ ਦੇਖੋ ਕਿ ਇਹ ਵੀਡੀਓ ਪਹੁੰਚ ਜਾਂਦਾ ਰਾਜਪਾਲ ਕੋਲ, ਜਿਹੜਾ ਇਹਦਾ ਪਿਤਾ।
ਉਹ ਸੰਪਰਕ ਕਰਦਾ ਕਿ ਇਹ ਤਾਂ ਮੇਰਾ ਬੇਟਾ, ਇਹ ਤਾਂ ਦਰਬਾਰ ਸਾਹਿਬ ਗਿਆ ਸੀ। ਉਹ ਕਹਿੰਦੇ ਹਾਂਜੀ, ਬੱਚਾ ਤੁਹਾਡਾ ਦਰਬਾਰ ਸਾਹਿਬ ਹੀ ਹੈ, ਪਰ ਨਾ ਤੇ ਇੱਥੇ ਤੁਹਾਡੀ ਪਤਨੀ ਹੈ ਔਰ ਨਾ ਹੀ ਜਿਨ੍ਹਾਂ ਦਾ ਇਹ ਨਾਮ ਲੈ ਰਿਹਾ ਵੀ ਇੱਕ ਅੰਕਲ ਨਾਲ ਆਏ ਸੀ ਗੁਰਸੇਵਕ ਸਿੰਘ, ਉਹ ਹੈ। ਹੁਣ ਉਹਨੂੰ ਤਾਂ ਪਤਾ ਸੀ ਗੁਰਸੇਵਕ ਸਿੰਘ ਕੌਣ ਹੈ। ਇਸ ਗੱਲ ਤੋਂ ਖਫਾ, ਇਸ ਗੱਲ ਦਾ ਸਦਮਾ ਝੱਲ ਨਾ ਝੱਲਿਆ ਰਾਜਪਾਲ ਨੇ, ਰਾਜਪਾਲ ਨੇ ਜਿਹੜਾ ਜ਼ਹਿਰ ਪੀ ਲਿਆ ਔਰ ਉਹਦੀ ਮੌਤ ਹੋ ਜਾਂਦੀ ਹੈ। ਹੁਣ ਜਿਹੜਾ ਰਾਜਪਾਲ ਹੈ ਉਹ ਤਾਂ ਸਦਾ ਦੀ ਨੀਂਦ ਸੌਂ ਗਿਆ, ਪਰ ਇਸ ਕੇਸ ਦੇ ਵਿੱਚ ਕਸੂਰਵਾਰ ਤੇ ਅਮਨਦੀਪ ਹੈ ਤੇ ਗੁਰਸੇਵਕ ਸਿੰਘ ਆ। ਹੁਣ ਅਮਨਦੀਪ ਕੌਰ ਨੂੰ ਥਾਣਾ ਵਲਟੋਹਾ ਦੇ ਜਿਹੜੇ ਇੰਸਪੈਕਟਰ ਆ ਸ਼ਮਸ਼ੇਰ ਸਿੰਘ ਹੁਣਾਂ ਦੀ ਬੜੀ ਮੁਸਤੈਦੀ ਨਾਲ ਕਾਰਵਾਈ ਕੀਤੀ, ਛਾਪੇਮਾਰੀ ਕਰਕੇ ਅਮਨਦੀਪ ਕੌਰ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਇਹ ਜਿਹੜਾ ਸ਼ਖਸ ਗੁਰਸੇਵਕ ਸਿੰਘ ਆ ਇਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਹਾਲਾਂਕਿ ਪੁਲਿਸ ਜਿਹੜੀ ਆ ਛਾਪੇਮਾਰੀ ਕਰ ਰਹੀ ਹੈ, ਉਹ ਵੀ ਫੜਿਆ ਜਾਊਗਾ ਛੇਤੀ, ਪਰ ਰਾਜਪਾਲ ਵਾਪਸ ਨਹੀਂ ਆਉਣਾ, ਜਿਹਦੀ ਉਮਰ ਤੀਹ ਸਾਲ ਹੈ ਔਰ ਜਿਹਨੇ ਕਦੀ ਪੰਚਾਇਤ ਇਸ ਕਰਕੇ ਨਹੀਂ ਕੀਤੀ ਵੀ ਬਦਨਾਮੀ ਬਹੁਤ ਹੋ ਜਾਣੀ ਹੈ। ਘਰ ਦੇ ਵਿੱਚ ਕਲੇਸ਼ ਜ਼ਰੂਰ ਰਹਿੰਦਾ ਸੀਗਾ, ਉਹ ਇਹਦੇ ਮਾਤਾ ਪਿਤਾ ਨੂੰ ਆਪਣੇ ਮਾਤਾ ਪਿਤਾ ਨੂੰ ਦੱਸਦਾ ਸੀਗਾ ਵੀ ਇਹਦਾ ਖਹਿੜਾ ਛੁਡਾਓ ਉਸ ਮੁੰਡੇ ਕੋਲੋਂ, ਪਰ ਇੱਦਾਂ ਹੋਇਆ ਹੀ ਨਹੀਂ। ਔਰ ਆਖਰਕਾਰ ਜਿਹੜਾ ਰਾਜਪਾਲ ਸਿੰਘ ਸੀਗਾ ਉਹ ਜਦੋਂ ਜ਼ਹਿਰੀਲੀ ਚੀਜ਼ ਪੀ ਲੈਂਦਾ, ਦਵਾਈ ਪੀ ਲੈਂਦਾ, ਉਹਦੀ ਮੌਤ ਹੋ ਜਾਂਦੀ ਹੈ। ਫਿਰ ਇਹਦੇ ਭਰਾ ਸ਼ਮਿੰਦਰ ਸਿੰਘ ਨੂੰ ਪਤਾ ਲੱਗਦਾ, ਫਿਰ ਉਹ ਸਾਰੀ ਕਹਾਣੀ ਜਿਹੜੀ ਆ ਪੁਲਿਸ ਨੂੰ ਦੱਸਦਾ ਵੀ ਦਰਅਸਲ ਸਾਡੇ ਘਰ ਦੇ ਵਿੱਚ ਪਿਛਲੇ ਲਗਭਗ ਗਿਆਰਾਂ ਸਾਲ ਤੋਂ ਆਹ ਕੁਝ ਚੱਲ ਰਿਹਾ। ਰਾਜਪਾਲ ਮੇਰਾ ਜਿਹੜਾ ਭਰਾ ਵੱਡਾ ਵਾ ਉਹ ਖਫਾ ਸੀਗਾ ਇਸ ਸਾਰੀ ਕਹਾਣੀ ਤੋਂ ਕਿ ਮੇਰੀ ਜਿਹੜੀ ਭਾਬੀ ਅਮਨਦੀਪ ਕੌਰ ਆ ਉਹਦੇ ਕਿਸੇ ਦੇ ਨਾਲ ਰਿਲੇਸ਼ਨ ਬਣੇ ਹੋਏ ਆ। ਰਾਜਪਾਲ ਖਫਾ ਸੀ, ਪਰ ਜਿਹੜੀ ਅਮਨਦੀਪ ਕੌਰ ਆ ਇਹ ਕਿਸੇ ਦੀ ਇੱਕ ਨਹੀਂ ਸੀ ਸੁਣਦੀ ਔਰ ਇਹ ਬਜ਼ਿੱਦ ਸੀਗੀ ਕਿ ਮੈਂ ਗੁਰਸੇਵਕ ਸਿੰਘ ਦੇ ਨਾਲ ਹੀ ਰਹਿਣਾ। ਤੇ ਆਖਰ ਇਸ ਪ੍ਰੇਮ ਕਹਾਣੀ ਦਾ ਅੰਤ ਇਹ ਹੋਇਆ ਕਿ ਰਾਜਪਾਲ ਸਦਾ ਲਈ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ।
Subscribe to One India channel and never miss an update.